ਗੁਰਦਾਸਪੁਰ ਤੋਂ ਬਟਾਲਾ ਨੂੰ ਜਾ ਰਹੀ ਇੱਕ ਕਾਰ ਦੇ ਨਾਲ ਵਾਪਰਿਆ ਭਿਆਨਕ ਸੜਕ ਹਾਦਸਾ, ਪਤੀ ਪਤਨੀ ਤੇ ਦੋ ਬੱਚੇ ਹੋਏ ਜ਼ਖਮੀ। ਗੁਰਦਾਸਪੁਰ ਤੋਂ ਬਟਾਲਾ ਨੂੰ ਜਾ ਰਹੀ ਇੱਕ ਕਾਰ ਦੇ ਡਰਾਈਵਰ ਨੂੰ ਅਚਾਨਕ ਨੀਂਦ ਆਉਣ ਦੇ ਨਾਲ ਕਾਰ ਬੇਕਾਬੂ ਹੋ ਕੇ ਦਰਖਤ ਦੇ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਖੇਤਾਂ ਵਿੱਚ ਪਲਟ ਗਈ। ਗੱਡੀ ਵਿੱਚ ਸਵਾਰ ਡਰਾਈਵਰ, ਉਸ ਦੀ ਪਤਨੀ ਅਤੇ ਦੋ ਛੋਟੇ ਬੱਚੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਪਹੁੰਚੇ ਸੜਕ ਸੁਰੱਖਿਆ ਫੋਰਸ ਨੇ ਜ਼ਖਮੀਆਂ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ।
ਨਹੀਂ ਭਾਈ ਲੱਗਾ ਗੱਡੀ ਦਾ ਵੀ ਗੱਡੀ ਇੱਥੇ ਮਗਰ ਅਸੀਂ ਆ ਰਹੇ ਹਾਂ। ਹਾਂਜੀ, ਮਗਰ ਆ ਰਹੇ ਹਾਂ, ਕਹਿੰਦੇ ਇੰਨਾ ਨਹੀਂ ਪਤਾ ਵੀ ਗੱਡੀ ਆ ਵੀ ਇੱਕਦਮ ਇੱਥੇ ਘੱਟਾ ਮਿੱਟੀ ਹੋ ਗਿਆ ਤੇ ਇੱਥੇ ਮੋਟਰਸਾਈਕਲ ਖਿਲਾਰਿਆ। ਜਦੋਂ ਵੇਖਿਆ ਵੀ ਗੱਡੀ ਆ, ਮੈਨੂੰ ਚੀਂਕਾਂ ਆਈਆਂ ਗੱਡੀ ਦੇ ਵਿੱਚੋਂ। ਫਿਰ ਉਹ ਬੱਚੇ ਨੂੰ ਬਾਹਰ ਕੱਢਿਆ, ਬੀਜੀ ਨੂੰ ਬਾਹਰ ਕੱਢਿਆ ਤੇ ਫਿਰ ਹੋਰ ਵੀਰ ਹੁਣੀ ਇੱਕ ਦੋ ਨਾਲ ਆ ਗਏ। ਫਿਰ ਆਪਣਾ ਗੱਡੀ ਸਿੱਧੀ ਕਰਕੇ ਤੇ ਗੱਡੀ ਬਾਹਰ ਕੱਢੀ, ਬੱਚੇ ਨੂੰ ਕੱਢਿਆ। ਛੋਟਾ ਬੱਚਾ ਇੱਧਰੋਂ ਸਾਈਡ ਤੋਂ ਕਿਨੇ ਚੁੱਕਿਆ ਗਿਆ। ਲੱਗੀ ਬੰਦੇ ਨੂੰ ਝੋਕ ਗਿਆ ਨੀਂਦ ਦੀ ਜੀ। ਹਾਂ, ਝੋਕ ਹੀ ਲੱਗੀ ਨੀਂਦ ਦੀ। ਹਾਂਜੀ, ਕੋਈ ਅੱਗੇ ਪਿੱਛੇ ਬੰਦਾ ਨਹੀਂ, ਬਚਾਅ ਹੋ ਗਿਆ ਭਾਈ, ਸ਼ੁਕਰ ਮਾਲਕ ਦਾ।
ਪਰਮਾਤਮਾ ਦਾ ਬਸ ਇਹੀ ਬਹੁਤ ਮਿਹਰ ਆ।
ਹਾਂਜੀ ਜੀ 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 ਸਰ, ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ ਜੀ। ਉਹ ਗੁੜੀਆ ਦੇ ਪੈਰਾਂ ਪਿੱਛੇ ਇਹਨਾਂ ਦਾ ਬਚਾਅ ਹੋ ਗਿਆ, ਕੱਲਿਆਂ ਦੇ ਪੈਰਾਂ ਪਿੱਛੇ ਬਚਾਅ ਹੋ।
ਹਾਂਜੀ ਹਾਂਜੀ।